ਪਿੰਡਾਂ 'ਚ ਆ ਕੇ ਤੁਹਾਡੇ ਕੋਲੇ ਰਾਸ਼ਨ ਕਾਰਡ ਬਣਨਗੇ, ਕੋਈ ਆਧਾਰ ਕਾਰਡ ਦਾ ਪੰਗਾ ਹੈ, ਕੋਈ ਜਨਮ ਸਰਟੀਫਿਕੇਟ ਬਣਾਉਣਾ ਹੈ, ਕੋਈ ਜਾਤੀ ਸਰਟੀਫਿਕੇਟ ਬਣਾਉਣਾ ਹੈ, ਕੋਈ ਵੀ ਸਰਕਾਰ ਦਾ ਕੰਮ ਹੈ ਜਿਹੜਾ ਤੁਹਾਨੂੰ ਜਾਣਾ ਪੈਂਦਾ ਸੀ ਪਹਿਲਾਂ ਤਹਿਸੀਲਾਂ 'ਚ, ਕਚਹਿਰੀਆਂ 'ਚ, ਸਰਕਾਰੀ ਦਫ਼ਤਰਾਂ 'ਚ, ਹੁਸ਼ਿਆਰਪੁਰ ਜਾਂ ਗੜ੍ਹਸ਼ੰਕਰ, ਇੱਥੇ ਆਇਆ ਕਰਨਗੇ ਉਹ ਅਫਸਰ। ਇੱਥੇ ਆ ਕੇ ਕੈਂਪ ਲਾਉਣਗੇ, ਸਪੀਕ ਗੁਰਦੁਆਰਾ ਸਾਹਿਬ ਦੇ ਸਪੀਕਰ 'ਚ ਬੋਲ ਕੇ ਇੱਥੇ ਹੀ ਕੰਮ ਕਰੋ। ਬੜੇ ਬਜ਼ੁਰਗ ਇਹੋ ਜਿਹੇ ਨੇ ਜਿਹਨਾਂ ਤੋਂ ਨਹੀਂ ਜਾਇਆ ਜਾਂਦਾ, ਸਾਧਨ ਹੈ ਨਹੀਂ, ਕੀ ਕਰਨ ਫਿਰ ਉਹ? ਵੋਟਾਂ, ਮੈਂ ਗੱਲ ਕਹੀ, ਮੈਂ ਕਿਹਾ ਵੋਟਾਂ ਮੰਗਣ ਵੇਲੇ ਤਾਂ ਆਪਾਂ ਘਰ ਘਰ ਚਲੇ ਜਾਂਦੇ ਹਾਂ, ਤੇ ਜਿੱਤ ਕੇ ਕਹਿੰਦੇ ਨੇ ਚੰਡੀਗੜ੍ਹ ਆ ਜਿਓ। ਨਾ ਨਾ, ਜਿੱਤਣ ਤੋਂ ਬਾਅਦ ਵੀ ਘਰ ਘਰ ਜਾਈਏ। ਸੋ ਆ ਆਪ ਸਰਕਾਰ ਤੁਹਾਡੇ ਦੁਆਰ ਇਹ ਪ੍ਰੋਗਰਾਮ ਹੈ। ਤੁਹਾਡੇ ਪਿੰਡਾਂ 'ਚ ਅਨਾਉਂਸਮੈਂਟ ਹੋ ਕੇ ਇੱਥੇ ਕੰਮ ਹੋਣਗੇ, ਕੋਈ ਪੈਸਾ ਅਫਸਰ ਨਹੀਂ ਲੈ ਸਕਦਾ ਔਰ ਕੰਮ ਹੋਣਗੇ ਤੇ ਨਾਲ ਰਾਸ਼ਨ ਵੀ ਘਰੇ ਤੁਹਾਡੇ ਘਰੇ ਫੜਾ ਕੇ ਜਾਵਾਂਗੇ। ਆਟਾ ਲੈਣਾ ਆਟਾ ਲੈ ਲਿਓ, ਜੇ ਕਣਕ ਲੈਣੀ ਹੈ ਤਾਂ ਕਣਕ ਲੈ ਲਿਓ, ਇਹ ਤੁਹਾਡੀ ਮਰਜ਼ੀ ਹੈ। ਜੇ ਡੀਪੂ ਤੋਂ ਲੈਣਾ ਡੀਪੂ ਵੀ ਹੈਗਾ, ਪਰ ਜੇ ਤੁਸੀਂ ਕਹਿੰਦੇ ਘਰੇ ਮੰਗਾਓ, ਅਸੀਂ ਘਰੇ ਵੀ ਉਸ ਵੇਲੇ ਦੇ ਕੇ ਜਾਵਾਂਗੇ ਜਦੋਂ ਤੁਸੀਂ ਘਰੇ ਹੋਵੋਗੇ। ਤੁਸੀਂ ਕਹੋਗੇ ਜੀ ਮੈਂ ਸੱਤ ਵਜੇ ਆਉਣਾ, ਸੱਤ ਵਜੇ ਆ ਜਾਣਗੇ। ਔਰ ਕਣਕ ਜਾਂ ਆਟਾ ਉਹ ਉਹਦੀ ਕੁਆਲਿਟੀ ਉਹ ਹੋਊਗੀ, ਜਿਹੜਾ ਆਟਾ ਮੈਂ ਤੇ ਮੇਰਾ ਪਰਿਵਾਰ ਖਾਂਦੇ ਆ, ਜਿਸ ਆਟੇ ਦੀ ਰੋਟੀ, ਬਿਲਕੁਲ ਉਸੇ ਕੁਆਲਿਟੀ ਦੇ ਆਟੇ ਦੀ ਰੋਟੀ ਤੁਹਾਡੇ ਬੱਚਿਆਂ ਵਾਸਤੇ ਵੀ ਆਊ। ਇਹ ਨਹੀਂ ਹੈਗਾ ਪਹਿਲਾਂ ਵਾਲਿਆਂ ਵਾਂਗੂ ਉਹ ਸੁਸਰੀ ਵਾਲੀ ਕਣਕ ਦੇਤੀ ਜਿਹਨੂੰ ਡੰਗਰ ਵੀ ਨਹੀਂ ਖਾਂਦੇ, ਉਹ ਇਹੋ ਜਿਹੀ ਕਣਕ ਜਿਹਨੂੰ ਜਿਹਨੂੰ ਮਤਲਬ ਜਮੇ ਹੀ ਝਾੜ ਹੀ ਦੇਤਾ ਜਮਾਂ ਬਸ ਕੱਲਾ ਹੀ, ਉਹ ਜਿਹਾ ਕੁਝ ਨਹੀਂ ਕਰਦੇ। ਇਹ ਸਭ ਗੁਰੂ ਸਾਹਿਬ ਦੀ ਕਿਰਪਾ ਕਿ ਉਹ ਸਾਨੂੰ ਸੁਮੱਤ ਬਖਸ਼ ਰਹੇ ਨੇ। ਹਰ ਵਕਤ ਤੁਹਾਡੇ ਨਾਲ ਖੜਾਂਗੇ, ਜਿੱਥੇ ਵੀ ਕੋਈ ਕੰਮ ਹੋਵੇ ਕਿਸੇ ਕਿਸਮ ਦਾ, ਆਪਣੇ ਪੁੱਤ ਪੋਤੇ, ਆਪਣੇ ਭਤੀਜੇ, ਆਪਣੇ ਚਾਚੇ ਤਾਏ ਸਮਝ ਕੇ ਸਾਡੇ ਨਾਲ ਗੱਲ ਕਰ ਲਿਓ।